ਭਾਰਤ ਵਿੱਚ ਰਹਿਣ ਲਈ ਲੋਕਾਂ ਲਈ ਕੁਝ ਦਸਤਾਵੇਜ਼ਾਂ ਦਾ ਹੋਣਾ ਬਹੁਤ ਜ਼ਰੂਰੀ ਹੈ। ਤੁਹਾਨੂੰ ਇਹਨਾਂ ਦਸਤਾਵੇਜ਼ਾਂ ਦੀ ਵੱਖ-ਵੱਖ ਸਮਿਆਂ ਤੇ ਲੋੜ ਹੁੰਦੀ ਹੈ। ਇਹਨਾਂ ਵਿੱਚ driving licence, PAN card, voter card, Aadhaar card, ration card ਅਤੇ ਹੋਰ ਦਸਤਾਵੇਜ਼ ਸ਼ਾਮਲ ਨੇ, ਜੋ ਵੱਖ-ਵੱਖ ਚੀਜ਼ਾਂ ਲਈ ਜ਼ਰੂਰੀ ਨੇ। ਇਹਨਾਂ ਵਿੱਚ ਆਧਾਰ ਕਾਰਡ ਸਭ ਤੋਂ ਵੱਧ ਵਰਤਿਆ ਜਾਣ ਵਾਲਾ ਦਸਤਾਵੇਜ਼ ਹੈ। ਭਾਰਤ ਦੀ ਨੱਬੇ ਫੀਸਦੀ ਆਬਾਦੀ ਕੋਲ ਆਧਾਰ ਕਾਰਡ ਹੈ। ਆਧਾਰ ਕਾਰਡ ਬਣਾਉਣ ਵੇਲੇ ਲੋਕ ਅਕਸਰ ਕੁਝ ਗਲਤ ਜਾਣਕਾਰੀ ਦਰਜ ਕਰਵਾ ਦਿੰਦੇ ਨੇ, ਪਰ U I D A I ਉਹਨਾਂ ਨੂੰ ਇਸ ਜਾਣਕਾਰੀ ਵਿੱਚ ਬਦਲਾਅ ਕਰਨ ਦਾ ਮੌਕਾ ਦਿੰਦਾ ਹੈ। ਤੁਸੀਂ ਇਹਨਾਂ ਵਿੱਚ ਵੱਖ-ਵੱਖ ਜਾਣਕਾਰੀ ਦੇ ਤਹਿਤ ਬਦਲਾਅ ਕਰ ਸਕਦੇ ਹੋ। ਤੁਸੀਂ ਆਪਣੇ ਆਪ ਵਿੱਚ ਕੁਝ ਬਦਲਾਅ ਆਨਲਾਈਨ ਕਰ ਸਕਦੇ ਹੋ। ਇਸ ਲਈ ਕੁਝ ਲਈ ਤੁਹਾਨੂੰ ਆਧਾਰ ਕੇਂਦਰ ਜਾਣਾ ਪਵੇਗਾ। ਕੀ ਤੁਸੀਂ ਜਾਣਦੇ ਹੋ ਕਿ ਆਧਾਰ ਕਾਰਡ ਦਾ ਪਤਾ ਕਿੰਨੀ ਵਾਰ ਬਦਲਿਆ ਜਾ ਸਕਦਾ ਹੈ? ਇਸ ਲਈ ਤੁਹਾਨੂੰ ਦੱਸ ਦਈਏ ਕਿ U I D A I ਨੇ ਐਡਰੈਸ ਬਦਲਣ ਨੂੰ ਲੈ ਕੇ ਕੋਈ ਲਿਮਟ ਨਹੀਂ ਰੱਖੀ ਹੈ। ਮਤਲਬ ਕਿ ਕੋਈ ਵੀ ਵਿਅਕਤੀ ਜਿੰਨੀ ਵਾਰ ਚਾਹੇ ਆਧਾਰ ਕਾਰਡ ਵਿੱਚ ਆਪਣਾ ਪਤਾ ਬਦਲ ਸਕਦਾ ਹੈ। ਆਧਾਰ ਕਾਰਡ 'ਚ ਪਤਾ ਘਰ ਬੈਠੇ ਹੀ ਅਪਡੇਟ ਕੀਤਾ ਜਾ ਸਕਦਾ ਹੈ।